ਇਸ ਵੇਲੇ ਅਸੀਂ ਮੌਜੂਦ ਹਾਂ ਸਾਹ ਨਹਿਰ ਬਰਾਜ ਤਲਵਾੜਾ ਦੇ ਬਵੰਜਾ ਗੇਟ ਦੇ ਉੱਤੇ। ਦੱਸ ਦਈਏ, ਲਗਾਤਾਰ ਹਿਮਾਚਲ ਦੇ ਵਿੱਚ ਇਹ ਭਾਰੀ ਇਹ ਮੀਂਹ ਹੋ ਰਿਹਾ ਹੈ, ਬੱਦਲ ਫਟ ਰਹੇ ਨੇ, ਜਿਸ ਦੇ ਨਾਲ ਇਹ ਪੋਂਗ ਡੈਮ ਦਾ ਜਿਹੜਾ ਵਾਟਰ ਲੈਵਲ ਆ ਉਹ ਵੀ ਵਾਧਾ ਹੋਇਆ ਦਿਖਾਈ ਦੇ ਰਿਹਾ। ਦੱਸਦੀ ਜੇ ਅ- ਅੱਜ ਦੀ ਗੱਲ ਕਰੀਏ ਤਾਂ ਇਸ ਵੇਲੇ ਜੋ ਪੋਂਗ ਡੈਮ ਦਾ ਵਾਟਰ ਲੈਵਲ ਆ ਉਹ ਤੇਰਾਂ ਸੌ ਅੱਸੀ, ਜੋ ਕਿ ਖਤਰੇ ਦੇ ਨਿਸ਼ਾਨ ਤੇ ਇਹ ਪਹੁੰਚ ਚੁੱਕਿਆ ਹੈ। ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸਾਹ ਨਹਿਰ ਬਰਾਜ ਦੇ ਬਵੰਜਾ ਗੇਟ ਦੀਆਂ ਹਨ। ਦੱਸ ਦਈਏ, ਚਾਲੀ ਗੇਟ ਇਸ ਟਾਈਮ ਜਿਹੜੇ ਬਵੰਜਾ ਗੇਟ ਦੇ ਖੋਲੇ ਹੋਏ ਹਨ। ਔਰ ਦੱਸ ਦਈਏ, ਸਵੇਰ ਦੀ ਜੇ ਗੱਲ ਕਰੀਏ, ਸਵੇਰ ਜੋ ਜਿਹੜਾ ਇਨਫਲੋ ਸੀ ਉਹ ਡੇਢ ਲੱਖ ਦੇ ਕਰੀਬ ਸੀ, ਔਰ ਹੁਣ ਜਿਹੜਾ ਇਨਫਲੋ ਨੱਬੇ ਹਜ਼ਾਰ ਦੇ ਕਰੀਬ ਇਹ ਪਹੁੰਚ ਚੁੱਕਿਆ ਹੈ। ਜਿਹੜਾ ਬਵੰਜਾ ਗੇਟਾਂ ਦੇ ਰਾਹੀਂ ਜਿਹੜਾ ਪਾਣੀ ਛੱਡਿਆ ਜਾ ਰਿਹਾ, ਇਹ ਅੜਤਾਲੀ ਹਜ਼ਾਰ ਕਿਊਸਕ ਜਿਹੜਾ ਪਾਣੀ ਹੈ ਇਹ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਦੱਸ ਦਈਏ, ਲਗਾਤਾਰ ਜਿਹੜਾ ਪਾਣੀ ਬਿਆਸ ਦਰਿਆ ਦੇ ਰਾਹੀਂ ਛੱਡਿਆ ਜਾ ਰਿਹਾ ਹੈ, ਇਸ ਦੇ ਵਿੱਚ ਹਿਮਾਚਲ ਔਰ ਮੁਕੇਰੀਆਂ ਔਰ ਟਾਂਡਾ ਦੇ ਦੱਸਿਆ ਜਾ ਰਿਹਾ ਹੈ ਕੁਝ ਪਿੰਡ ਇਸ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਹਨ, ਜਿਨ੍ਹਾਂ ਦੀਆਂ ਦੱਸ ਦਈਏ ਕਈ ਏਕੜ ਫਸਲਾਂ ਇਹ ਵੀ ਇਹ ਬਰਬਾਦ ਹੋ ਚੁੱਕੀਆਂ ਹਨ। ਲਗਾਤਾਰ ਹਿਮਾਚਲ ਦੇ ਵਿੱਚ ਜਿਹੜੀ ਇਹ ਬਰਸਾਤ ਹੋ ਰਹੀ ਹੈ, ਉਸੇ ਦੇ ਦੇ ਕਾਰਨ ਜੇਕਰ ਗੱਲ ਕਰੀਏ ਤਾਂ ਪੌਂਗ ਡੈਮ ਦਾ ਜਿਹੜਾ ਵਾਟਰ ਲੈਵਲ ਹੈ ਉਹ ਹਰ ਰੋਜ਼ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਬਵੰਜਾ ਗੇਟ ਦੇ ਰਾਹੀਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਔਰ ਟਰਬਾਈਨਾਂ ਦੇ ਥਰੂ ਔਰ ਸਪਿਲਵੇ ਗੇਟਾਂ ਦੇ ਰਾਹੀਂ ਜਿਹੜਾ ਪਾਣੀ ਇਹ ਬਵੰਜਾ ਗੇਟ ਰਾਹੀਂ ਇਹ ਛੱਡਿਆ ਜਾਂਦਾ, ਉਸ ਤੋਂ ਬਾਅਦ ਇਹ ਪਾਣੀ ਬਿਆਸ ਦਰਿਆ ਨੂੰ ਛੱਡਿਆ ਜਾਂਦਾ ਹੈ। ਔਰ ਦੱਸ ਦਈਏ, ਬੀਤੇ ਦਿਨ ਇੱਕ ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਸੀ, ਜਿਸ ਵਿੱਚ ਤੁਸੀਂ ਦੇਖ ਸਕਦੇ ਸੀ ਕਿ ਹਿਮਾਚਲ ਦੀ ਇੱਕ ਬਹੁਤ ਸੋਹਣੀ ਆਲੀਸ਼ਾਨ ਕੋਠੀ ਇਸ ਪਾਣੀ ਦੇ ਵ- ਵਹਾਅ ਵਿੱਚ ਰੁੜਦੀ ਹੋਈ ਇਹ ਦਿਖਾਈ ਦਿੱਤੀ ਹੈ, ਜੋ ਕਿ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇਹ ਵਾਇਰਲ ਹੋ ਰਹੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਜੇ ਗੱਲ ਕਰੀਏ ਤਾਂ ਇਸੇ ਬਵੰਜਾ ਦੇ ਗੇਟਾਂ ਦੇ ਰਾਹੀਂ ਜਿਹੜੀ ਹੈ ਬਿਆਸ ਦਰਿਆ ਇਹ ਪਾਣੀ ਛੱਡਿਆ ਗਿਆ ਸੀ, ਤਾਂ ਇਹ ਲ- ਹੱਥ ਦੇ ਮਾਫ ਕਰਨਾ, ਥਰਪੇ ਪਿੰਡਾਂ ਦੇ ਵਿੱਚ ਇਹ ਤਬਾਹੀ ਉਸ ਟਾਈਮ ਆ ਗਈ ਸੀ। ਜੇ ਲਗਾਤਾਰ ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਬਿਆਸ ਦਰਿਆ ਦੇ ਕੋਲ ਇਹ ਪਿੰਡ ਹੈ ਉਹ ਮੁਸੀਬਤ ਵਿੱਚ ਆ ਸਕਦੇ ਹਨ। ਲਗਾਤਾਰ ਦੱਸਦੀ, ਇੱਕ ਵਾਰ ਫੇਰ ਦੱਸ ਦਈਏ ਕਿ ਜੇ ਲਗਾਤਾਰ ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਇਹ ਭਾਰੀ ਮੀਂਹ ਹੁੰਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਣੀ ਵੱਧ ਵੀ ਛੱਡਿਆ ਜਾ ਸਕਦਾ ਹੈ, ਜਿਸ ਦੇ ਨਾਲ ਹੇਠਲੇ ਪਿੰਡਾਂ ਲਈ ਇਹ ਮੁਸੀਬਤ ਇਹ ਜ਼ਰੂਰ ਬਣ ਸਕਦੀ ਹੈ। ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Punjab Nation News ਦੇ ਨਾਲ।